ਮੇਰੇ ਬਹੁਤ ਮਾਰਿਆ ਮੈਂ ਲੱਤਾਂ ਮਾਰੀਆਂ ਸਾਜਾ ਕੰਮ ਹੋਇਆ ਹੈ ਮੂੰਹ ਗਲਤ ਲੱਗਾ ਮੇਰਾ ਵਾਲ ਪੁੱਟੇ ਗਏ ਬਹੁਤ ਮਾਰਿਆ ਇੱਕ ਚਲਤ ਮਨ ਹੋਸ ਆਈ ਮੇਰਾ ਸਮਾਨ ਵੀ ਲੈ ਕੇ ਕੱਢ ਕੇ ਇਹਨਾਂ ਦੇ ਚੇਲਿਆਂ ਨੇ ਇੱਕ ਡਰਾਈਵਰ ਮੁੰਡਾ ਜਿਹੜਾ ਉਹਨਾਂ ਨੇ ਬਹੁਤ ਮਾਰ ਕਟਾਈ ਕੀਤੀ ਇਹਨਾਂ ਨੂੰ ਤੇ ਪਿੰਡ ਦੇ ਲੋਕਾਂ ਨੇ ਆਣ ਕੇ ਇਹਨਾਂ ਨੂੰ ਦਾਖਲ ਕਰਵਾਇਆ ਵਾ ਮੈਨ ਮਾਰਿਆ ਕੁੱਟਿਆ ਫਿਰ ਇਹਨਾਂ ਕੈਮਰੇ ਬੰਦ ਕਰਕੇ ਤੇ ਦੰ ਸਮਾਨ ਕੱਢਿਆ ਵਾ ਮੈਨ ਮਾਰਨ ਦੀ ਕਸਤ ਕੀਤੀ ਇਹਨਾਂ ਨੇ ਪਤਾ ਨਹੀਂ ਕਿ ਕਿੱਥੇ ਗਏ ਕਿੰਨੇ ਮਿੰਟ ਮੇਰਾ ਤਾਂ ਕਤਲ ਕਰਨ ਦੀ ਕਸਤ ਕੀਤੀ ਇਹਨਾਂ ਨੇ ਇਨਾਂ ਦੇ ਕਿਉਂ ਹੀ ਕੰਮ ਕਰਦੇ ਸੀ ਦੋ ਸ਼ਖਸ ਇਹਨਾਂ ਦੀ ਮਾਰ ਕਟਾਈ ਕਰਕੇ ਉਹਨਾਂ ਕੋ ਪੈਸਾ ਖੋ ਕੇ ਲੈ ਗਿਆ ਜਿੰਨਾ ਵੀ ਸੋਨਾ ਸੀ ਉਹ ਖੋ ਕੇ ਲੈ ਗਿਆ ਅੱਜ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਹਾਲਾਤ ਤੇ ਇਹਨਾਂ ਦੇ ਵਿੱਚ ਕੋਈ ਅਣਬਣ ਇਦਾਂ ਦੀ ਹੋਈ ਪਤਾ ਨਹੀਂ ਲੱਗਾ ਸਾਨੂੰ ਇਹ ਬੇਟਾ ਕੰਮ ਕਰਦਾ ਜ ਜਿਹਨਾਂ ਦੇ ਘਰ ਤੇ ਇਹਨੇ ਅਣਵਾਜ਼ ਦਿੱਤੀ ਕਿ ਆਦੋ ਪਾਜੀ ਦੇ ਵਿੱਚ ਕੰਮ ਹੋ ਗਿਆ ਦਾ ਫੁੱਦੀ ਆ ਕੇ ਥਲੇ ਸੜੀ ਬਾਬਿਆਂ ਨੂੰ ਇੱਕ ਸਲਾਹ ਦੇਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਐਫੀ ਡੇਟ ਬਣਾਓ ਐਫੀ ਡੇਟ ਬਣਾ ਕੇ ਉਹਨਾਂ ਦੇ ਪੂਰਾ ਪ੍ਰੋਪਰ ਉਹਨਾਂ ਦੇ ਅਧਾਰ ਕਾਰਡ ਲੈ ਕੇ ਉਹਨਾਂ ਦੇ ਪਿਛੋਕਰ ਦਾ ਸਾਈਨ ਕਰਵਾਏ ਜਾਣ ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਹੈ ਲੋਕਾਂ ਦੀ ਖੈਰ ਮੰਗਣ ਤੇ ਖੁਸ਼ੀਆਂ 'ਚ ਸ਼ਾਮਿਲ ਹੋਣ ਵਾਲੇ ਮਹੰਤ ਤੇ ਹੋਇਆ 잔ਲੇਵਾ ਹਮਲਾ ਲੁੱਟ ਲੈ ਗਏ 10 ਤੋਲੇ ਸੋਨਾ ਤੇ 4 ਲੱਖ ਦੀ ਨਗਦੀ ਘਟਨਾ ਦੀ ਸੀਐਸਟੀਵੀ ਵੀਡੀਓ ਆਈ ਸਾਹਮਣੇ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ ਮਾਮਲਾ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਕੁੰਮਨ ਕਲਾ ਦੇ ਅਧੀਨ ਪੈਂਦੇ ਪਿੰਡ ਵੱਡੇ ਘੁੰਮਣ ਤੋਂ ਸਾਹਮਣੇ ਹੈ ਜਿੱਥੇ ਮਹੰਤ ਮਮਤਾ ਤੇ ਉਸਦੇ ਚੇਲੇ ਨੇ ਆਪਣੇ ਸਾਥੀਆਂ ਸਮੇਤ ਘਰ ਅੰਦਰ ਵੜ ਕੇ ਹਮਲਾ ਕਰ ਦਿੱਤਾ ਇਸ ਹਮਲੇ ਚ ਮਹੰਤ ਮਮਤਾ ਗੰਭੀਰ ਜ਼ਖਮੀ ਹੋ ਗਈ ਜੋ ਕਿ ਜੇਰੇ ਇਲਾਜ ਹੈ ਇਸ ਹਮਲੇ ਦੇ ਦੌਰਾਨ ਹਮਲਾਵਰ ਚੇਲਾ 10 ਤੋਲੇ ਸੋਨਾ ਤੇ 4 ਲੱਖ ਦੀ ਨਕਦੀ ਲੈ ਕੇ ਫਰਾਰ ਹੋ ਗਿਆ ਇਸ ਮਾਮਲੇ ਦੀ ਸੀਸੀਟੀਵੀ ਤੇਜੀ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ ਜ਼ਖਮੀ ਮਹੰਤ ਨੇ ਹਮਲੇ ਦਾ ਕਾਰਨ ਦੱਸਦਿਆਂ ਕਿਹਾ ਉਸ ਦਾ ਚੇਲਾ ਤੇ ਉਸ ਦੇ ਸਾਥੀ ਚਾਹੁੰਦੇ ਮੈਨੂੰ ਖਤਮ ਕਰਕੇ ਮੇਰੇ ਅਧੀਨ ਪੈਂਦੇ ਇਲਾਕੇ ਨੂੰ ਆਪਣੇ ਅਧੀਨ ਲੈਣਾ ਚਾਹੁੰਦੇ ਸੀ ਜ਼ਖਮੀ ਮਹੰਤ ਅਤੇ ਉਸ ਦੇ ਸਾਥੀਆਂ ਨੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਕਿਹਾ ਕਿ ਹਮਲਾਵਰਾਂ ਨੂੰ ਕਾਬੂ ਕਰਕੇ ਬਣਦੀ ਸਜ਼ਾ ਦਿੱਤੀ ਜਾਵੇ ਉੱਥੇ ਹੀ जख्मी महंत दी हिਮਾਇਤ ਚ ਕ੍ਰਿਸ਼ਨ ਭਾਈ ਚਾਰੇ ਦੀ ਜਥੇਬੰਦੀ ਵੀ ਪਹੁੰਚੀ ਹੈ ਜਥੇਬੰਦੀ ਦੇ ਪ੍ਰਧਾਨ ਨੇ ਕਿਹਾ ਕਿ ਜਥੇਬੰਦੀ ਦੇ ਪ੍ਰਧਾਨ ਨੇ ਇਸ ਹਮਲੇ ਦੀ ਸਖਤ ਸ਼ਬਦਾਂ ਚ ਨਖੇਦੀ ਕੀਤੀ ਹੈ ਉਹਨਾਂ ਕਿਹਾ ਕਿ ਸਾਡੀ ਜਥੇਬੰਦੀ जख्मी महंत ਮਮਤਾ ਦੇ ਨਾਲ ਖੜੀ ਹੈ ਅਤੇ ਇਨਸਾਫ ਦੀ ਬੰਲੀ ਹਰ ਕਦਮ ਚੁੱਕਿਆ ਜਾਵੇਗਾ ਮੇਰਾ ਨਾਮ ਮਮਤਾ ਜੀ ਵਡੇ ਘਮਨਕਲਾ ਰਹਿੰਦੇ ਜੀ ਗੱਲ ਹੋਈ ਜੀ ਗੱਲ ਕੋਈ ਨਹੀਂ ਈਵਨ ਲੁੱਟਮਾਰ ਕਰਦੇ ਬੇ ਕੁਝ ਆਪੀਗਾ ਮੰਗਦੇ ਸੀ ਮੈਂ ਚਾਬੇਂ ਦਿੱਤੀਆਂ ਇਹ ਮਨ ਕੋਟਾਲਾ ਰੇਕ ਚੇਲਾ ਦੇ ਇੱਕ ਮੁੰਡੇ ਸੀ ਮੇਰੇ ਕੋਲ ਰਹਿੰਦਾ ਉਹਦਾ ਨਾਮ ਮੁੰਨਾ ਜਤੇ ਇੱਕ ਦਿਨ ਆ ਰੋਜਵਾ ਜਿਹੜਾ ਬਾਬਾ ਦਾ ਰੋਜਵਾ ਮੁੰਡੇ ਦਾ ਨਾਮ ਮੁੰਨਾ ਵਾ ਮੇਰੇ ਬਹੁਤ ਮਾਰੇ ਮੇ ਲੱਤਾਂ ਮਾਰੀਆਂ ਸਾਥੀ ਦੇ ਵਿੱਚ ਆਵੇ ਕਿ ਮੇਰੇ ਆ ਵੀ जख्म ਹੀ ਹੋਏ ਤੇ ਆ जख्म ਹੋਏ ਐਮ ਗਲਤ ਲੱਗਾ ਮੇਰਾ ਵਾਲ ਪੁੱਟੇ ਗਏ ਬਹੁਤ ਮਾਰੇ ਇੱਕ ਚ ਲੱਤਾਂ ਮਾਰੀਆਂ ਵਾ ਮੈਨ ਹੋਸ਼ ਆਈ ਮੇਰਾ ਸਮਾਨ ਵੀ ਲੈ ਕੇ ਕੱਢ ਕੇ ਮੇਰੇ ਕੋ ਦਾਕ ਤੋਲੇ ਸੋਨਾ ਸੀ 4 ਲੱਖ ਰੁਪਏ ਮੇਰੇ ਲੈ ਕੇ ਕੱਢ ਕੇ ਵਿੱਚੋਂ ਇਹਨਾਂ ਬਹੁਤ ਬਹੁਤ ਜ਼ੁਲਮ ਕੀਤਾ ਮੇਰੇ ਉੱਤੇ ਇਲਾਕੇ ਲੋਕੇ ਦਾ ਜੇ ਮੇਂ ਮਰ ਜੇਗੀ ਤੇ ਇਲਾਕਾ ਮਿਲ ਜੇਗਾ ਸਾਨੂੰ ਠੀਕ ਜੇ ਇਸੇ ਮਾਰ ਮੈਨ ਮਾਰਨ ਕੁੱਟੰਡੇ ਜਿਸੀ ਵੀਡੀਓ ਹੈਗੀ ਵੀਡੀਓ ਵੀ ਹੈਗੀ ਸਾਡੇ ਕੋਲ ਉਹ ਵੀ ਅਸਰਾਂ ਨਿਖਾਵਾਂਗੇ ਅਸੀਂ ਵੀਡੀਓ ਵੀ ਹੈਗੀ ਹਾਂ ਇਹ ਤਾਂ ਪਹਿਲਾਂ ਹੀ ਮੈਨੂੰ ਗੋਲੀਆਂ ਦਿੰਦੇ ਰਹੇ ਨਸੇ ਦੀਆਂ ਹਾਂ ਜੀ ਇਹ ਦੂਜਾ ਫੇਰ ਮੈਨ ਮਾਇਆਂ ਨੇ ਕਹਿ ਕੋ ਕਪੜੇ ਮੇਜੀਆਂ ਨੇ ਕਹਿ ਕੋ ਕਿ ਮਾਫੀ ਨਾ ਮਤ ਵਾਤਬ ਚਲ ਮਾਫ ਕਰ ਤੇ ਸਾਡੇ ਕਹਿੰਦੇ ਇੱਕ ਵਾਰ ਲਾ ਚਲ ਮਾਫ ਵਾਲ ਲਿਆ ਇਹ ਮੈਨੂੰ ਗੋਲੀਆਂ ਦਿੰਦੇ ਚਿੰਤ ਚਾਚਰ ਪੰਜ ਪੰਜ ਗੋਲੀਆਂ ਨਸੇ ਦੀਆਂ ਪਾ ਕੇ ਦਿੰਦੇ ਰੇ ਸੀ ਮੈਨ ਪਹਿਲਾਂ ਉਦੋਂ ਘਰ ਕੋਈ ਇੱਕ ਮੈਂ ਆਸਾਂ ਤੇ ਦੋਨੇ ਜਣੇ ਐਸੀ ਇੱਕ ਚੀ ਅੱਲਾ ਮੇਰੇ ਇੱਕ ਮੁੰਡਾ ਦੇ ਖੋਰ ਅੰਨਾ ਦੇ ਮੁੰਡਾ ਹੋ ਰਹਿਦਾ ਤੇ ਮਿਸਤਰੀ ਮੇਰੇ ਕੋਠੇ ਤੇ ਲੱਗੇ ਸੀ ਇੱਕ ਕੰਮ ਵਾਲਾ ਮੁੰਡਾ ਕੋਠੇ ਤੇ ਗਿਆ ਫਿਰ ਉਹਨੇ ਕਿਹਾ ਵੀ ਥੱਲੇ ਮਾਈ ਨੂੰ ਮਾਰਨੇ ਲੱਗੇ ਥੱਲੇ ਆ ਫਿਰ ਉਹਨਾ ਆ ਕੇ ਮੈਨੂੰ ਸਡਵਾਇਆ ਉਹਨਾਂ ਨੇ ਇਹ ਸੱਤ ਜਣਿਆਂ ਨੇ ਸਡਵਾਇਆ ਮੈਨੂੰ ਇਹ ਕੱਲੇ ਦੋਨੇ ਜਿਹੜੇ ਨਹੀਂ ਮੈਂ ਸੱਦਦੇ ਹਾਂ ਕੇ ਬਾਕੀ ਵੀਡੀਓ ਚ ਪ੍ਰੂਫ ਪਿਆ ਵਾ ਹੋਰ ਬਾਕੀ ਇਹ ਮੇਰੇ ਘਰ ਸੁ ਮੇਰੇ ਜਿਆਦਾ ਦਾ ਸਭ ਤੋਂ ਵੀ ਇਹ ਦਖਲਅੰਮ ਕਰ ਰਹੇ ਆ ਕਰ ਰਹੇ ਆ ਪਾ ਠੀਕ ਜੇ ਇੱਕ ਪਲੇਟ ਵੀ ਕਰਾਈ ਆ ਫਿਰ ਸਾਰਾ ਹੀ ਹੋਇਆ ਆਪਣੇ ਮੈਡੀਕਲ ਹੋਇਆ ਸਾਰਾ ਕੋਹੇ ਮੈਂ ਇਨਸਾਫ ਮੰਗਦੇ ਆ ਇਹ ਜਦੋਂ ਮੇਰੇ ਨਾਲ ਇਹਨਾਂ ਨੇ ਜ਼ੁਲਮ ਕੀਤਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੈਂ ਜਦੋਂ ਮੈਨੂੰ ਮਾਰਿਆ ਕੁੱਟਿਆ ਫਿਰ ਇਹਨਾਂ ਕੈਮਰੇ ਬੰਦ ਕਰਕੇ ਫਿਰ ਨਾਲ ਸਮਾਨ ਕੱਢਿਆ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਪਤਾ ਨਹੀਂ ਇਹ ਕਿੱਥੇ ਗਏ ਕਿੰਨੇ ਮਿੰਟ ਮੇਰੇ ਤਾਂ ਕਤਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਬਹੁਤ ਜ਼ਿਆਦਾ ਮਾਰ ਮੈਨੂੰ ਮਾਰ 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 ਕੇ ਤੇ ਸੁੱਟ ਗਏ ਸੀ ਮੈਨੂੰ ਇਹ ਤਾਂ ਮੈਨੂੰ ਬਾਅਦ ਠੇਕੇ ਵਾਲਾ ਸਿਯੋਆ ਆਇਆ ਉਹਨੇ ਫਿਰ ਮੈਨੂੰ ਚੁੱਕਿਆ ਉਹਨੇ ਮੈਨੂੰ ਹਸਪਤਾਲ ਲਿਆਂਦਾ ਹਾਂਜੀ ਬਾਕੀ ਗਵਾਹ ਵੀ ਹੈਗੇ ਦਾ ਸਾਰੇ ਹੈਗੇ ਮੈਂ ਤਾਂ ਦੁਆਜ ਬੈਠੇ ਦਾ ਸਾਰੇ ਜਣੇ ਨਾਂਜੀ ਬੱਸ ਮੇਰੀ ਇਹ ਦਰਖਾਸਤਾ ਮੈਨੂੰ ਇਨਸਾਫ ਚਾਹੀਦਾ ਸਰਕਾਰ ਤੋਂ ਮੇਰੇ ਬਾਬਾ ਸਨਫ ਲੱਬੋ ਬਾਬਾ ਮਲਾਵੇ ਦੀ ਕੋਠੀ ਬਟਾਲਾ ਹਾਂਜੀ ਇਹ ਮੇਰੇ ਗੁਰਪਾ ਹੀ ਨੇ ਮੇਰੇ ਗੁਰੂ ਦੇ ਚੇਲੇ ਨੇ ਹਾਂਜੀ ਸਾਨੂੰ ਕੱਲ ਪਤਾ ਲੱਗਾ ਕੋਈ 10 11 ਵਜੇ ਦੇ ਨਾਲ ਇਹਨਾਂ ਦੇ ਚੇਲਿਆਂ ਨੇ ਇੱਕ ਡਰਾਈਵਰ ਮੁੰਡਾ ਜਿਹੜਾ ਨਾਲ ਢੋਲਕ ਮਾਸਟਰ ਆ ਉਹਨਾਂ ਨੇ ਬਹੁਤ ਮਾਰ ਕਟਾਈ ਕੀਤੀ ਇਹਨਾਂ ਨੂੰ ਹਾਂਜੀ ਤੇ ਪਿੰਡ ਦੇ ਲੋਕਾਂ ਨੇ ਆਣ ਕੇ ਇਹਨਾਂ ਨੂੰ ਦਾਖਲ ਕਰਵਾਇਆ ਵਾ ਕਿ ਇਹਨਾਂ ਦੀ ਬਹੁਤ ਮਾੜੀ ਹਾਲਤ ਸੀਗੀ ਮਮਤਾ ਬਾਬੇ ਦੀ ਇਹਨਾਂ ਨੂੰ ਉਹਨਾਂ ਨੂੰ ਜਾਨ ਦਾ ਖਤਰਾ ਵਾ ਜੀ ਕਿਸ ਟਾਈਮ ਵੀ ਇਹਨਾਂ ਨੂੰ ਮਾਰ ਸਕਦੇ ਆ ਇਹਦੀ ਪ੍ਰਾਪਰਟੀ ਵੇਖ ਕੇ ਦੀ ਜ਼ਿਆਦਾਦਤ ਦੇ ਕੇ ਦਾ ਇਲਾਕਾ ਦੇਖ ਕੇ ਉਹ ਨਹੀਂ ਜੀਣ ਦਿੰਦੇ ਜੀ ਹਾਂਜੀ ਵੀਡੀਓ ਸੇ ਕੱਢੀਆਂ ਬਹੁਤ ਮਾਰਿਆ ਨੂੰ ਵੀਡੀਓ ਪਈਆਂ ਸਾਡੇ ਕੋਲ ਸਿ ਦਿਖਾਵਾਂਗੇ ਪੁਰਸ਼ ਪ੍ਰਸ਼ਾਸਨ ਨੂੰ ਅਸੀਂ ਪੇਸ਼ ਕਰਾਂਗੇ ਵੀਡੀਓ ਸੀਸੀਟੀਵੀ ਕੈਮਰੇ ਦੀਆਂ ਉਹਨਾਂ ਨੂੰ ਪੇਸ਼ ਕਰਾਂਗੇ ਜੀ ਤੇ ਬਾਕੀ ਇਨਸਾਫ ਦਵਾਇਆ ਜਾਵੇ ਜੀ ਇਹਨੂੰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੀ ਪੈਣਪਰਾਵਾ ਨੂੰ ਜੈਮ ਸੀ ਦੀ ਮੇਰਾ ਨਾਮ ਦੀਪਕ ਲੋਪਾ ਹੈ। ਮੈਂ ਗਲੋਬਲ ਕ੍ਰਿਚਨ ਐਕਸ਼ਨ ਕਮੇਟੀ ਤੋਂ ਪੰਜਾਬ ਦਾ ਸੈਕਟਰੀ ਹਾਂ। ਅੱਜ ਸਾਨੂੰ ਬੜਾ ਹੀ ਸੁਣ ਕੇ ਦੁੱਖ ਲੱਗਾ ਕਿ ਜਿਹੜੇ ਸਾਡੇ ਸਮਾਜ ਵਿੱਚ ਵਿਚਰਦੇ ਨੇ ਬਾਬੇ ਜੋ ਸਾਡੇ ਪਿੰਡਾਂ ਦੇ ਵਿੱਚ ਵਿਧਾਈਆਂ ਲੈ ਕੇ ਆਪਣਾ ਗੁਜ਼ਾਰਾ ਕਰਦੇ ਸੀ। ਉਹਨਾਂ ਦਾ ਇੱਕ ਸ਼ਖਸ਼ ਇਹਨਾਂ ਦੀ ਚੋਹੇ ਕੰਮ ਕਰਦੇ ਸੀ ਦੋ ਸ਼ਖਸ਼ ਇਹਨਾਂ ਦੀ ਮਾਰ ਕਟਾਈ ਕਰਕੇ ਉਹਨਾਂ ਕੋ ਪੈਸਾ ਖੋ ਕੇ ਲੈ ਗਿਆ ਜਿੰਨਾ ਵੀ ਸੋਨਾ ਸੀ ਖੋ ਕੇ ਲੈ ਗਿਆ ਅੱਜ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਹਾਲਾਤ ਜਿਸ ਤਰ੍ਹਾਂ ਉਹ ਮੰਜੇ ਦੇ ਉੱਤੇ ਪਏ ਨੇ ਚਲੋ ਕਾਨੂੰਨੀ ਕਾਰਵਾਈ ਅਸੀਂ ਉਹਨਾਂ ਤੇ ਕਰਾਵਾਂਗੇ ਗਲੋਬਲ ਕ੍ਰਿਮਿਨਲ ਐਕਸ਼ਨ ਕਮੇਟੀ ਵੱਲੋਂ ਜੋ ਵੀ ਸਾਡੇ ਵੱਲੋਂ ਹੋਏਗੇ ਅਸੀਂ ਪੂਰੀ ਆਪਣਾ ਬਾਬਿਆਂ ਦੇ ਨਾਲ ਦੇਖੋ ਜੀ ਸਮਾਜ ਦੇ ਵਿੱਚ ਇੱਕ ਜਿਹੜੀ ਨਾ ਸਿਸਟਮ ਹੀ ਹੈਗਾ ਚੱਲਗਾ ਕੋਈ ਚੇਲੇ ਗੁਰੂ ਵਾਲਾ ਕੰਮ ਹੀ ਨਹੀਂ ਰਹਿ ਗਿਆ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਚੇਲਿਆਂ ਜਿਹਦੇ ਪ੍ਰੈਜੈਂਡੇ ਹਨ ਇਹ ਬਾਬਿਆਂ ਨੂੰ ਇੱਕ ਸਲਾਹ ਦੇਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਐਫੀਡੇਵਿਟ ਬਣਾਓ ਐਪਲੀਕੇਸ਼ਨ ਬਣਾ ਕੇ ਉਹਨਾਂ ਦਾ ਪੂਰਾ ਪ੍ਰੋਪਰ ਉਹਨਾਂ ਦੇ ਆਧਾਰ ਕਾਰ ਲੈ ਕੇ ਉਹਨਾਂ ਦੇ ਪਿਸ਼ੋਕਰ ਦਾ ਸਾਈਨ ਕਰਵਾਏ ਜਾਣਾ ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਪਿਆੜ ਗਿਆ ਮੈਂ ਦੱਸਣਾ ਚਾਹੁੰਦਾ ਹਾਂ ਇਹ ਬਾਬਿਆਂ ਲਈ ਬਾਬਿਆਂ ਨੂੰ ਕਿ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਤੁਹਾਡੇ ਨਾਲ ਆ ਕੋਈ ਵੀ ਕਾਨੂੰਨੀ ਕਾਰਵਾਈ ਤੁਹਾਨੂੰ ਕਰਨ ਦੀ ਲੋੜ ਨਹੀਂ ਗਲੋਬਲ ਐਕਸ਼ਨ ਕਮੇਟੀ ਆਪ ਕਰਾਏਗੀ ਮੇਰਾ ਨਾਮ ਸਰਜੀਤ ਜੀ ਘਮਣਗਲਾ ਪਿੰਡ ਗੱਲ ਹੀ ਰਾਜਮਿਸਤੀ ਦਾ ਕੰਮ ਕਰਦੇ ਜੇ ਬਾਬਾ ਜੀ ਘਰ ਕੰਮ ਕਰਦੇ ਸੀ ਕੋਠੇ ਦੇ ਉੱਪਰ ਦਬਸਤੋਰੀ ਇੱਕ ਕਮਰਾ ਬਣਾਉਂਦੇ ਤੇ ਇਹਨਾਂ ਦੇ ਵਿੱਚ ਕੋਈ ਅਣਬਣ ਇਦਾਂ ਨਹੀਂ ਹੋਈ ਪਤਾ ਨਹੀਂ ਲੱਗਾ ਸਾਨੂੰ ਤੇ ਇਹ ਬੇਟਾ ਕੰਮ ਕਰਦਾ ਜੇ ਉਹਨਾਂ ਦੇ ਘਰ ਤੇ ਇਹਨਾਂ ਨੂੰ ਆਵਾਜ਼ ਦਿੱਤੀ ਕਿ ਹਾ ਤੋਫਾਜੀ ਦੇ ਵਿੱਚ ਕੰਮ ਹੋ ਗਿਆ ਵਾ ਤੂੰ ਦੀ ਆ ਕੇ ਥੱਲੇ ਛਡਾ ਦੀ ਤੇ ਜਦੋਂ ਆਏ ਆਏ ਆ ਥੱਲੇ ਪਹੁੰਚੇ ਆ ਤੇ ਬਾਬਾ ਜੀ ਨੂੰ ਘੁੱਟ ਰਹੇ ਸੀ ਲੱਤਾਂ ਮਾਰ ਰਹੇ ਇਹਨਾਂ ਦੇ ਦੋ ਜਣੇ ਹਾਂਜੀ ਇਹਨਾਂ ਨੂੰ ਛਡਾਇਆ ਫਿਰ ਹੀ ਛਡਾ ਕੇ ਇਹਨਾਂ ਨੂੰ ਸਗੋਂ ਹੀ ਅੰਦਰ ਖੜਿਆ ਕਾਫੀ ਜ਼ਿਆਦਾ ਮਤਲਬ ਮਾਰੀ ਹਾਲ ਦੀ ਬੇਹੋਸ਼ ਹੋ ਗਏ ਸੀ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਪਤਾ ਨਹੀਂ ਜੇ ਲੱਗਾ ਉਸ ਵੇਲੇ ਭੱਜ ਗਏ ਬਾਅਦ ਵਿੱਚ ਫਿਰ ਅਹੀ ਮਤਲਬ ਲਾਗੇ ਜਿੰਨੇ ਵੀ ਜਾਣੇ ਸਾਰੇਆਂ ਨੂੰ ਦੱਸਿਆ ਲੱਗ ਬਾਦ ਮਾਰੀ ਯਾ ਮਤਲਬ ਗੱਲਬਾਤ ਹੋ ਗਈ ਆ ਤੇ ਤੇ ਯਾ ਉਹ ਅਹੀ ਤੇ ਕੰਮ ਕਰਦੇ ਸਾਨੂੰ ਤੇ ਪਤਾ ਨਹੀਂ ਵੀ ਕੀ ਬਣਿਆ ਫਿਰ ਬਾਅਦ ਵਿੱਚ ਉਹ ਲਾਗੇ ਆਪਣੇ ਠੇਕੇ ਵਾਲੇ ਭਾਜੀ ਆ ਉਹ ਵੀ ਆਏ ਘਰ ਉਹਨਾਂ ਉਹਨਾਂ ਨੂੰ ਮਾਈ ਥੋੜਾ ਜਿਹਾ ਹੌਦ ਦੇ ਵਿੱਚ ਆਏ ਉਹਨਾਂ ਨੂੰ ਨਾ ਮਿਲਣ ਗਏ ਉਹਨਾਂ ਨੂੰ ਦੱਸਿਆ ਉਹਨਾਂ ਨੇ ਕਿ ਮੈਨੂੰ ਮਾਰਿਆ ਉਹ ਜਦੋਂ ਫੇਰ ਵਾਪਸੀ ਘਰ ਦੇ ਵਿੱਚ ਆਏ ਤੇ ਫੇਰ ਬਿਉਸ਼ ਹੋ ਗਏ ਫਿਰ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਮੂੰਹ ਵਿੰਗਾ ਹੋ ਗਿਆ ਫਿਰ ਉਹ ਭਾਜੀ ਗੱਡੀ స్టార్ ਕਰਕੇ ਉਹ ਹੀ ਲੈ ਕੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਆਏ ਨੇ ਸਾਨੂੰ ਮੰਗਲੀ ਮੰਤ ਪਟਾਲੇ ਨੇ ਦਰਖਾਸਤ ਦਿੱਤੀ ਆ ਉਹਦੇ ਚੇਲੇ ਮਮਤਾ ਮੰਤ ਨੂੰ ਉਹਨਾਂ ਦੇ ਗਾੜੀ ਉਹ ਇੱਕੋ ਜਗ੍ਹਾ ਹੀ ਰਹਿੰਦੇ ਆ ਤੇ ਉੱਥੇ ਕਮਰੇ ਜੀ ਇਹਨਾਂ ਦਾ ਕੋਈ ਝਗੜਾ ਆ ਮਾਰਕੁੱਟਾਈ ਕੀਤੀ ਆ ਤੇ ਕਾਰਵਾਈ ਕੀਤੀ ਜਾਵੇ ਇਹਦੀ ਆਪਾਂ ਕਾਰਵਾਈ ਕਰ ਰਹੇ ਆ ਵੀਰ ਜੀ ਸਿਟੀ ਮਿਸਰ ਹਾਨੂੰ ਨਹੀਂ ਹੋਣਾ ਕੋਈ ਪੇਸ਼ ਕੀਤੀ ਜਿਵੇਂ ਐਸਏ ਕੁਲਵਿੰਦਰ ਸਿੰਘ ਨੂੰ ਮਾਰਕ ਕੀਤੀ ਦਰਖਾਸਤ ਉਹ ਜਾ ਕੇ ਦੇਖ ਲੈ ਮੌਕੇ ਤੇ